ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। Trump ਦੇ ਡਿਪੋਰਟ ਐਕਸ਼ਨ ਦਰਮਿਆਨ Canada ਨੇ ਦਿੱਤੀ ਖੁਸ਼ਖਬਰੀ, Pr ਲਈ ਮੰਗੀਆਂ ਅਰਜ਼ੀਆਂ। America ਛੱਡ Canada ਦੀ Dunki ਲਗਾ ਰਹੇ ਲੋਕ, ਇੱਕ ਦੀ ਮੌਤ, ਪੰਦਰਾਂ ਲੋਕ ਹੋਏ ਗ੍ਰਿਫਤਾਰ। ਕਿਫਾਇਤੀ ਰਿਹਾਇਸ਼ੀ ਪ੍ਰੋਜੈਕਟ ਵੱਲ ਵਧ ਰਹੀ ਹੈ ਸਸਕੇਟੂਨ ਸਿਟੀ ਕੌਂਸਲ, ਪ੍ਰੋਜੈਕਟ ਨੂੰ ਮਿਲੀ ਮਨਜ਼ੂਰੀ ਤਾਂ ਦੋ ਸੌ ਛਪੰਜਾ ਨਵੇਂ ਕਿਫਾਇਤੀ ਕਿਰਾਏ ਦੇ ਯੂਨਿਟ ਬਣਾਏ ਜਾਣਗੇ। ਥੰਡਰ ਬੇ ਦੇ ਡਰਾਈਵਰਸ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ, ਗੈਰ ਕਾਨੂੰਨੀ ਤੌਰ ਤੇ ਸਕੂਲ ਬੱਸਿਸ ਨੂੰ ਕਰ ਰਹੇ ਨੇ ਕ੍ਰਾਸ। ਹੁਣ ਖਬਰਾਂ ਵਿਸਥਾਰ ਦੇ ਨਾਲ। ਇੱਕ ਪਾਸੇ America ਦੇ ਰਾਸ਼ਟਰਪਤੀ ਡੋਨਾਲਡ Trump ਲੋਕਾਂ ਨੂੰ ਡਿਪੋਰਟ ਕਰਨ ਦੇ ਫੈਸਲੇ ਲੈ ਰਹੇ ਨੇ ਤੇ ਡਿਪੋਰਟ ਐਕਸ਼ਨ ਦੌਰਾਨ Canada ਨੇ ਲੋਕਾਂ ਨੂੰ ਖੁਸ਼ਖਬਰੀ ਦਿੱਤੀ ਹੈ, ਕਿਉਂਕਿ Canada ਨੇ Pr ਵਾਸਤੇ ਅਰਜ਼ੀਆਂ ਮੰਗ ਲਈਆਂ ਨੇ। ਹਾਲਾਂਕਿ ਇਹਨਾਂ ਅਰਜ਼ੀਆਂ ਦੀ ਵੈਧਤਾ ਸੱਠ ਦਿਨਾਂ ਦੀ ਹੋਵੇਗੀ। ਸੱਠ ਦਿਨਾਂ ਤੋਂ ਬਾਅਦ ਇਹ ਅਰਜ਼ੀਆਂ ਵੈਧ ਨਹੀਂ ਮੰਨੀਆਂ ਜਾਣਗੀਆਂ। ਕੈਨੇਡੀਅਨ ਸਰਕਾਰ ਨੇ ਆਪਣੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਦੇ ਤਹਿਤ ਵਿਦੇਸ਼ੀ ਨਾਗਰਿਕਾਂ ਲਈ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਮੌਕੇ ਖੋਲ੍ਹ ਦਿੱਤੇ ਨੇ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ Canada ਨੇ ਫਰਵਰੀ ਪੰਜ ਨੂੰ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼੍ਰੇਣੀ ਦੇ ਤਹਿਤ ਚਾਰ ਹਜ਼ਾਰ ਵਿਅਕਤੀਆਂ ਨੂੰ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਸੱਦਾ ਦਿੱਤਾ ਹੈ। Canada 'ਚ ਸੈਟਲ ਹੋਣ ਦੇ ਚਾਹਵਾਨ ਵਿਦੇਸ਼ੀ ਨਾਗਰਿਕ ਸੀ ਈ ਸੀ ਰਾਹੀਂ ਸਥਾਈ ਨਿਵਾਸੀ ਦਾ ਦਰਜਾ ਹਾਸਲ ਕਰ ਸਕਦੇ ਨੇ। ਜਿਨ੍ਹਾਂ ਉਮੀਦਵਾਰਾਂ ਨੂੰ ਸੀ ਈ ਸੀ ਤਹਿਤ ਸੱਦਾ ਦਿੱਤਾ ਗਿਆ ਹੈ, ਉਹਨਾਂ ਕੋਲ Canada Pr ਲਈ ਅਰਜ਼ੀ ਜਮ੍ਹਾਂ ਕਰਨ ਲਈ ਸੱਠ ਦਿਨ ਦਾ ਸਮਾਂ ਹੁੰਦਾ ਹੈ। ਜੇਕਰ ਆਖਰੀ ਮਿਤੀ ਖੁੰਝ ਜਾਂਦੀ ਹੈ ਤਾਂ ਅਰਜ਼ੀ ਵੈਧ ਨਹੀਂ ਹੋਵੇਗੀ। ਕੈਨੇਡੀਅਨ ਐਕਸਪੀਰੀਅੰਸ ਕਲਾਸ Canada ਦੇ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਦੇ ਤਹਿਤ ਆਵਾਸ ਕਰਨ ਦੇ ਸਭ ਤੋਂ ਤੇਜ਼ ਤਰੀਕਿਆਂ ਦੇ ਵਿੱਚੋਂ ਇੱਕ ਹੈ। ਇਹ ਉਹਨਾਂ ਕਾਮਿਆਂ ਲਈ ਤਿਆਰ ਕੀਤੀ ਗਈ ਪ੍ਰਕਿਰਿਆ ਹੈ ਜਿਨ੍ਹਾਂ ਕੋਲ Canada ਦੇ ਵਿੱਚ ਕੰਮ ਦਾ ਤਜਰਬਾ ਹੈ ਤੇ ਉਹ Canada ਦੇ ਪੱਕੇ ਨਿਵਾਸੀ ਬਣਨਾ ਚਾਹੁੰਦੇ ਨੇ। ਜ਼ਿਕਰ ਖਾਸ ਹੈ ਕਿ ਐਕਸਪ੍ਰੈਸ ਐਂਟਰੀ ਸਿਸਟਮ Canada ਦੇ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਪ੍ਰਵਾਸੀਆਂ ਲਈ ਹੈ। ਇਹ ਪ੍ਰੋਗਰਾਮ ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ Canada ਦੁਆਰਾ ਚਲਾਇਆ ਜਾਂਦਾ ਹੈ। ਇਸ ਵਿੱਚ Federal Skilled Worker Program, Canadian Experience Class, Federal Skilled Trade Program ਅਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸ਼ਾਮਿਲ ਨੇ। Canada 'ਚ ਸੈਟਲ ਹੋਣ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਅਧੀਨ ਇਹਨਾਂ ਤਿੰਨ ਇਮੀਗ੍ਰੇਸ਼ਨ ਪ੍ਰੋਗਰਾਮਾਂ 'ਚੋਂ ਕਿਸੇ ਵਿੱਚ ਵੀ ਅਰਜ਼ੀ ਦੇ ਸਕਦੇ ਨੇ। ਹੁਣ America ਨੂੰ ਛੱਡ ਕੇ ਲੋਕ Canada ਦੇ Dunki ਲਗਾਉਣ ਵੱਲ ਤੁਰ ਪਏ ਨੇ ਔਰ ਪਿਛਲੇ ਕੁਝ ਦਿਨਾਂ ਦੇ ਅੰਕੜੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਹੈ ਕਿ Canada ਦੀ ਪੁਲਿਸ ਨੇ ਵੱਖ-ਵੱਖ ਬਾਰਡਰਸ ਤੋਂ ਪੰਦਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਉਸ ਸ਼ਖਸ ਨੇ ਖੁਦ ਦੇ ਉੱਤੇ ਹਮਲਾ ਕੀਤਾ, ਭਾਵ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਖੁਦ ਨੂੰ ਜ਼ਖਮੀ ਕੀਤਾ ਤੇ ਫਿਰ ਜਦੋਂ ਉਸ ਨੂੰ ਹਸਪਤਾਲ ਲਿਜਾਂਦਾ ਗਿਆ ਤਾਂ ਉਸ ਦੀ ਮੌਤ ਹੋ ਗਈ। ਅਜਿਹੇ ਦੇ ਵਿੱਚ Canada ਸਰਕਾਰ ਬੇਹੱਦ ਸਖਤ ਵਿਖਾਈ ਦੇ ਰਹੀ ਹੈ ਤੇ ਵੱਖ-ਵੱਖ ਬਾਰਡਰਾਂ ਦੇ ਉੱਤੇ ਸਖਤੀ ਵੀ ਅਪਣਾਈ ਗਈ ਹੈ, ਜਿਸ ਕਰਕੇ ਭਾਰੀ ਸੰਖਿਆ ਦੇ ਵਿੱਚ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ Canada ਦਾਖਲ ਹੋਣ ਵਾਲਿਆਂ ਨੂੰ ਫੜਦੀ ਹੋਈ, ਗ੍ਰਿਫਤਾਰ ਕਰਦੀ ਹੋਈ, ਉਹਨਾਂ ਦੇ ਉੱਤੇ ਕਾਰਵਾਈਆਂ ਕਰਦੀ ਹੋਈ ਨਜ਼ਰ ਆ ਰਹੀ ਹੈ।
America ਦੇ ਰਾਸ਼ਟਰਪਤੀ ਡੋਨਾਲਡ Trump ਵੱਲੋਂ ਗੈਰ ਕਾਨੂੰਨੀ ਇਮੀਗ੍ਰੈਂਟਸ ਤੇ ਸਖਤੀ ਤੋਂ ਬਾਅਦ America Canada ਸਰਹੱਦ ਤੇ ਹਲਚਲ ਵੱਧ ਗਈ ਹੈ। ਬੀਤੇ ਕੁਝ ਦਿਨ ਅਜਿਹੀਆਂ ਹੀ ਤਿੰਨ ਘਟਨਾਵਾਂ ਵਾਪਰੀਆਂ, ਜਿਨ੍ਹਾਂ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ। ਪੁਲਿਸ ਵੱਲੋਂ ਪੰਦਰਾਂ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ, ਜਿਨ੍ਹਾਂ 'ਚ ਪੰਜ ਬੱਚੇ ਵੀ ਸ਼ਾਮਿਲ ਨੇ। ਕੁਝ ਦਿਨਾਂ ਅੰਦਰ ਵਾਪਰੀਆਂ ਇਨ੍ਹਾਂ ਘਟਨਾਵਾਂ ਤੋਂ ਬਾਅਦ ਕੈਨੇਡੀਅਨ ਪੁਲਿਸ ਵੀ ਚੌਕਸ ਹੋ ਗਈ ਹੈ। ਪੁਲਿਸ ਵੱਲੋਂ ਬਾਰਡਰ ਲਾਗੇ ਚੌਕਸੀ ਵਰਤੀ ਜਾ ਰਹੀ ਹੈ ਤਾਂ ਜੋ ਕੋਈ ਵੀ Dunki ਲਗਾ ਕੇ America ਤੋਂ Canada ਦਾਖਲ ਨਾ ਹੋ ਸਕੇ, ਭਾਵ ਗੈਰ ਕਾਨੂੰਨੀ ਤਰੀਕੇ ਨਾਲ Canada ਨਾ ਆ ਸਕੇ। ਗੈਰ ਕਾਨੂੰਨੀ ਦਾਖਲ ਹੋਣ ਦੇ ਜੋ ਮਾਮਲੇ ਬੀਤੇ ਦਿਨੀ ਸਾਹਮਣੇ ਆਏ ਨੇ, ਉਹਨਾਂ ਵਿੱਚੋਂ ਪਹਿਲਾ ਮਾਮਲਾ ਮੰਗਲਵਾਰ ਨੂੰ ਸਾਹਮਣੇ ਆਇਆ ਹੈ, ਜਿੱਥੇ ਅਲਬਰਟਾ 'ਚ ਕਾਊਟਸ ਬਾਰਡਰ ਕ੍ਰਾਸਿੰਗ ਤੇ ਸੰਯੁਕਤ ਰਾਜ ਤੋਂ Canada 'ਚ ਦਾਖਲ ਹੋਣ ਦੀ ਕੋਸ਼ਿਸ਼ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਸਹਾਇਕ ਕਮਿਸ਼ਨਰ ਲੀਜ਼ਾ ਮੋਰਲੈਂਡ ਨੇ ਦੱਸਿਆ ਹੈ ਕਿ ਜਦੋਂ ਉਹ ਸਵੇਰੇ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਪਹੁੰਚੇ ਤਾਂ ਉਸ ਵਿਅਕਤੀ ਨੂੰ ਸਰਹੱਦੀ ਕ੍ਰਾਸਿੰਗ ਤੇ ਸੈਕੰਡਰੀ ਨਿਰੀਖਣ ਲਈ ਭੇਜਿਆ ਗਿਆ ਸੀ, ਪਰ ਪੁਲਿਸ ਦਾ ਕਹਿਣਾ ਹੈ ਕਿ ਉਹ ਨਿਰੀਖਣ ਲਈ ਰੁਕੇ ਬਿਨਾਂ ਆਪਣੀ ਗੱਡੀ 'ਚ ਉੱਤਰ ਵੱਲ Canada 'ਚ ਚਲਾ ਗਿਆ। ਬਾਰਡਰ ਅਧਿਕਾਰੀਆਂ ਨੇ ਪੁਲਿਸ ਨੂੰ ਸੂਚਿਤ ਕੀਤਾ, ਜਿਨ੍ਹਾਂ ਨੂੰ ਕਾਊਂਟਸ ਤੋਂ ਲਗਭਗ ਅੱਸੀ ਕਿਲੋਮੀਟਰ ਦੂਰ ਰੇਮੰਡ, ਅਲਬਰਟਾ ਦੇ ਨੇੜੇ ਵਾਹਨ ਲੱਭ ਗਿਆ। ਪੁਲਿਸ ਨੇ ਰੇਮੰਡ ਤੋਂ ਲੈਥਬ੍ਰਿਜ, ਅਲਬਰਟਾ ਤੱਕ ਉਸ ਵਿਅਕਤੀ ਦਾ ਪਿੱਛਾ ਕੀਤਾ। ਅਖੀਰ ਵਿੱਚ ਮਿਲਕ ਰਿਵਰ, ਅਲਬਰਟਾ ਦੇ ਨੇੜੇ ਇੱਕ ਟਾਇਰ ਡਿਫਲੇਸ਼ਨ ਡਿਵਾਈਸ ਤਾਇਨਾਤ ਕੀਤੀ ਗਈ, ਜੋ ਕਿ ਰੇਮੰਡ ਤੋਂ ਲਗਭਗ ਸੱਠ ਕਿਲੋਮੀਟਰ ਦੂਰ ਹੈ, ਜਿਸ ਨਾਲ ਉਸ ਦੀ ਗੱਡੀ ਰੁਕ ਗਈ, ਜਿੱਥੇ ਉਹ ਆਦਮੀ ਪੈਦਲ ਹੀ ਘਟਨਾ ਸਥਾਨ ਤੋਂ ਭੱਜ ਗਿਆ ਤੇ ਪੁਲਿਸ ਨੇ ਉਸ ਦਾ ਪਿੱਛਾ ਕੀਤਾ। ਅੱਗੇ ਜਾ ਕੇ ਪੁਲਿਸ ਨੂੰ ਉਹ ਜ਼ਖਮੀ ਹਾਲਾਤ ਦੇ ਵਿੱਚ ਮਿਲਿਆ। ਲੱਗ ਰਿਹਾ ਸੀ ਕਿ ਉਸਨੇ ਖੁਦ ਨੂੰ ਕਿਸੇ ਹਥਿਆਰ ਦੇ ਨਾਲ ਜ਼ਖਮੀ ਕੀਤਾ ਸੀ। ਮੌਕੇ ਤੇ ਹੀ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਉੱਥੇ ਹੀ ਦੂਜੀ ਘਟਨਾ ਦੀ ਗੱਲ ਕਰੀਏ ਤਾਂ ਦੂਜਾ ਮਾਮਲਾ ਅਲਬਰਟਾ ਕੋਟਸ ਇਲਾਕੇ ਦੇ ਨੇੜਿਓਂ ਸਾਹਮਣੇ ਆਇਆ ਹੈ। ਇਸ ਬਾਰੇ ਸਹਾਇਕ ਕਮਿਸ਼ਨਰ ਮੋਰਲੈਂਡ ਨੇ ਕਿਹਾ ਹੈ ਕਿ ਇੱਕ ਦਿਨ ਪਹਿਲਾਂ ਚਾਰ ਬਾਲਗ ਤੇ ਪੰਜ ਬੱਚੇ ਬੀਤੇ ਦਿਨੀ ਸਵੇਰੇ ਸਵਾ ਛੇ ਵਜੇ ਦੇ ਕਰੀਬ ਅਲਬਰਟਾ ਦੇ ਕੋਟਸ ਦੇ ਨੇੜੇ ਪੈਦਲ ਸਰਹੱਦ ਪਾਰ ਕਰਦੇ ਹੋਏ ਪਾਏ ਗਏ ਸਨ। ਸਾਰਿਆਂ ਨੂੰ ਕਸਟਮ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਕਾਰਵਾਈ ਲਈ ਸੀ ਬੀ ਐਸ ਏ ਭਾਵ Canada ਬਾਰਡਰ ਸਰਵਿਸਿਜ਼ ਏਜੰਸੀ ਨੂੰ ਸੌਂਪ ਦਿੱਤਾ ਗਿਆ ਸੀ। ਇਸੇ ਤਰ੍ਹਾਂ ਤੀਜੀ ਘਟਨਾ ਦੇ ਵਿੱਚ ਮੈਨੀਟੋਬਾ ਬਾਰਡਰ ਨੂੰ ਕ੍ਰਾਸ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ, ਜਿੱਥੇ ਛੇ ਲੋਕਾਂ ਨੇ ਐਮਰਸਨ ਮੈਨ ਤੋਂ ਲਗਭਗ ਪੰਦਰਾਂ ਕਿਲੋਮੀਟਰ ਪੂਰਬ 'ਚ ਪੈਦਲ ਸਰਹੱਦ ਪਾਰ ਕੀਤੀ। ਕੈਨੇਡੀਅਨ ਅਧਿਕਾਰੀਆਂ ਨੂੰ ਉਹਨਾਂ ਦੇ ਅਮਰੀਕੀ ਹਮਰੁਤਬਾ ਵੱਲੋਂ ਸਮੂਹ ਬਾਰੇ ਚੇਤਾਵਨੀ ਦਿੱਤੀ ਗਈ ਸੀ। ਆਰਸੀਐਮਪੀ ਅਧਿਕਾਰੀਆਂ ਨੇ ਤੁਰੰਤ ਸਮੂਹ ਦੀ ਭਾਲ ਸ਼ੁਰੂ ਕਰ ਦਿੱਤੀ, ਜੋ ਨੇੜਲੇ ਜੰਗਲਾਂ 'ਚ ਭੱਜ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਭਾਲ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜ਼ਿਕਰ ਖਾਸ ਹੈ ਕਿ ਡੋਨਾਲਡ Trump ਨੇ Canada ਤੇ ਮੈਕਸੀਕੋ ਦੇ ਉੱਤੇ ਟੈਰਿਫ ਲਗਾਉਣ ਦੀ ਗੱਲ ਕਹਿ ਦਿੱਤੀ ਸੀ, ਪਰ ਬਾਅਦ ਵਿੱਚ ਉਹਨਾਂ ਨੇ ਤੀਹ ਦਿਨਾਂ ਦਾ ਟੈਰਿਫ ਸਟੇ ਦੇ ਦਿੱਤਾ ਹੈ। ਭਾਵ ਇਹ ਕਿ Canada ਤੇ ਮੈਕਸੀਕੋ ਨੂੰ ਤੀਹ ਹੋਰ ਦਿਨ ਮਿਲ ਚੁੱਕੇ ਨੇ Trump ਦੀਆਂ ਉਮੀਦਾਂ ਦੇ ਉੱਤੇ ਖਰਾ ਉਤਰਨ ਵਾਸਤੇ। ਡੋਨਾਲਡ Trump ਨੇ ਕਿਹਾ ਹੈ ਕਿ ਫੈਂਟਨਿਲ Canada ਤੇ ਮੈਕਸੀਕੋ ਦੇ ਰਾਹੀਂ ਹੀ America ਦੇ ਵਿੱਚ ਆ ਰਹੀ ਹੈ ਤੇ ਦੂਜੇ ਪਾਸੇ Canada ਮੈਕਸੀਕੋ ਰਾਹੀਂ ਗੈਰ ਕਾਨੂੰਨੀ ਪ੍ਰਵਾਸੀ ਵੀ America ਦੇ ਵਿੱਚ ਦਾਖਲ ਹੋ ਰਹੇ ਨੇ। ਅਜਿਹੇ ਦੇ ਵਿੱਚ Canada ਭਰਪੂਰ ਕੋਸ਼ਿਸ਼ ਕਰ ਰਿਹਾ ਹੈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ ਤਾਂ ਜੋ America ਦੇ ਵੱਲੋਂ ਟੈਰਿਫ ਨਾ ਲਗਾਏ ਜਾਣ, ਜਿਸ ਵਾਸਤੇ Canada ਨੇ ਆਪਣੇ ਬਾਰਡਰਸ ਦੇ ਉੱਤੇ ਸੁਰੱਖਿਆ ਇੰਤਜ਼ਾਮ ਕੜੇ ਕਰ ਦਿੱਤੇ ਨੇ ਤੇ ਵੱਡੇ ਪੱਧਰ ਦੇ ਉੱਤੇ ਅਧਿਕਾਰੀ ਵੀ ਤਾਇਨਾਤ ਕਰ ਦਿੱਤੇ ਗਏ ਨੇ।
ਕਿਫਾਇਤੀ ਰਿਹਾਇਸ਼ੀ ਪ੍ਰੋਜੈਕਟ ਸਸਕੇਟੂਨ ਸਿਟੀ ਕੌਂਸਲ ਵੱਲ ਵਧ ਰਹੇ ਨੇ। ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਪ੍ਰੋਜੈਕਟਾਂ ਦੇ ਵਿੱਚ ਦੋ ਸੌ ਛਪੰਜਾ ਨਵੇਂ ਕਿਫਾਇਤੀ ਕਿਰਾਏ ਦੇ ਯੂਨਿਟ ਬਣਾਏ ਜਾਣਗੇ। ਇਹ ਯੂਨਿਟ ਤਿੰਨ ਵੱਖ-ਵੱਖ ਥਾਵਾਂ ਦੇ ਉੱਤੇ ਬਣਾਏ ਜਾਣਗੇ, ਜਿਸ ਤੋਂ ਬਾਅਦ ਲੋਕਾਂ ਨੂੰ ਅਫੋਰਡੇਬਲ ਹਾਊਸਿੰਗ ਮਿਲੇਗੀ। ਸਸਕੇਟੂਨ 'ਚ ਤਿੰਨ ਥਾਵਾਂ, ਇੱਕ ਡਾਊਨਟਾਊਨ ਬਰਜੀ parking lot, Lakewood Civic Centre ਦੇ ਨਾਲ ਜ਼ਮੀਨ ਦਾ ਇੱਕ ਹਿੱਸਾ ਤੇ ਬ੍ਰੌਡਵੇ ਐਵਨਿਊ ਅਤੇ ਰੂਥ ਸਟਰੀਟ ਦੇ ਕੋਨੇ ਤੇ ਇੱਕ ਖਾਲੀ ਪਲਾਟ ਕਿਫਾਇਤੀ ਰਿਹਾਇਸ਼ੀ ਹੱਬ ਬਣਨ ਦੇ ਰਾਹ ਤੇ ਨੇ। ਬੁੱਧਵਾਰ ਨੂੰ ਸਸਕੇਟੂਨ ਦੀ ਯੋਜਨਾਬੰਦੀ, ਵਿਕਾਸ ਅਤੇ ਭਾਈਚਾਰਕ ਸੇਵਾਵਾਂ ਬਾਰੇ ਸਥਾਈ ਨੀਤੀ ਕਮੇਟੀ ਨੇ ਸਿਟੀ ਕੌਂਸਲ ਨੂੰ ਤਿੰਨ ਕਿਫਾਇਤੀ ਰਿਹਾਇਸ਼ੀ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਣ ਦੀ ਸਿਫਾਰਿਸ਼ ਕੀਤੀ। ਕੁੱਲ ਦੋ ਸੌ ਛਪੰਜਾ ਯੂਨਿਟ ਤੇ ਉਹਨਾਂ ਨੂੰ ਬਣਾਉਣ ਲਈ ਸੰਬੰਧਿਤ ਪ੍ਰੋਤਸਾਹਨ ਵੀ ਸ਼ਾਮਿਲ ਹੈ। ਜੂਨ ਦੋ ਹਜ਼ਾਰ ਚੌਵੀ ਵਿੱਚ ਕੌਂਸਲ ਨੇ ਸ਼ਹਿਰ ਪ੍ਰਸ਼ਾਸਨ ਨੂੰ ਸ਼ਹਿਰ ਦੀ ਮਾਲਕੀ ਵਾਲੀ ਜ਼ਮੀਨ ਤੇ ਰਿਹਾਇਸ਼ ਬਣਾਉਣ ਦੇ ਪ੍ਰਸਤਾਵਾਂ ਨੂੰ ਸਵੀਕਾਰ ਕਰਨਾ ਸ਼ੁਰੂ ਕਰਨ ਲਈ ਅਧਿਕਾਰਿਤ ਕੀਤਾ ਸੀ, ਜਿਸ ਵਿੱਚ ਗੈਰ ਮੁਨਾਫਾ ਸੰਸਥਾਵਾਂ, ਰਿਹਾਇਸ਼ੀ ਸਹਿਕਾਰੀ ਸੰਸਥਾਵਾਂ ਤੇ ਆਦੀਵਾਸੀ ਸੰਗਠਨਾਂ ਦੀਆਂ ਅਰਜ਼ੀਆਂ ਨੂੰ ਤਰਜੀਹ ਦਿੱਤੀ ਗਈ ਸੀ। ਫੈਡਰਲ ਸਰਕਾਰ ਦੇ ਹਾਊਸਿੰਗ ਐਕਸਲਰੇਟਰ ਫੰਡ ਤੋਂ ਪੰਦਰਾਂ ਮਿਲੀਅਨ ਡਾਲਰ, ਜਿਸ ਦਾ ਉਦੇਸ਼ ਦੇਸ਼ ਭਰ 'ਚ ਰਿਹਾਇਸ਼ ਵਧਾਉਣਾ ਹੈ, ਉਸ ਨਾਲ ਸ਼ਹਿਰ ਨੇ ਪ੍ਰਤੀ ਯੂਨਿਟ ਪੰਜਾਹ ਹਜ਼ਾਰ ਡਾਲਰ ਦੇ ਪ੍ਰੋਤਸਾਹਨ ਤੇ ਪੰਜ ਸਾਲਾਂ ਲਈ ਵਾਧੇ ਵਾਲੇ ਟੈਕਸ ਛੋਟਾਂ ਦੀ ਪੇਸ਼ਕਸ਼ ਕੀਤੀ। ਸੌਦੇ ਦੇ ਹਿੱਸੇ ਵਜੋਂ ਪ੍ਰੋਜੈਕਟਾਂ ਨੂੰ ਕੁਝ ਮਾਪਦੰਡ ਪੂਰੇ ਕਰਨੇ ਪਏ, ਜਿਸ 'ਚ ਹਾਊਸਿੰਗ ਐਕਸਲਰੇਟਰ ਫੰਡ ਸਮਾਂ ਸੀਮਾਵਾਂ ਨੂੰ ਪੂਰਾ ਕਰਨਾ, ਇਹ ਯਕੀਨੀ ਬਣਾਉਣਾ ਕਿ ਯੂਨਿਟ ਘੱਟੋ-ਘੱਟ ਵੀਹ ਸਾਲਾਂ ਲਈ ਕਿਫਾਇਤੀ ਰਹਿਣ ਅਤੇ ਘੱਟ ਆਮਦਨ ਵਾਲੇ ਪਰਿਵਾਰਾਂ ਨੂੰ ਸਾਰੀਆਂ ਕਿਫਾਇਤੀ ਯੂਨਿਟਾਂ ਕਿਰਾਏ ਤੇ ਦੇਣੀਆਂ ਸ਼ਾਮਿਲ ਨੇ। ਸਭ ਤੋਂ ਵੱਡੀ ਅਰਜ਼ੀ ਕੈਂਪੋਨੀ ਹਾਊਸਿੰਗ ਕਾਰਪੋਰੇਸ਼ਨ ਤੋਂ ਆਉਂਦੀ ਹੈ, ਜੋ ਕਿ ਇੱਕ ਮੈਟਿਸ ਹਾਊਸਿੰਗ ਸੰਸਥਾ ਹੈ, ਜੋ ਕਿ ਲੇਕਵੁੱਡ ਸਿਵਿਕ ਸੈਂਟਰ ਦੇ ਨਾਲ ਲੱਗਦੇ ਸੋਲਾਂ ਸੌ ਪੈਂਤੀ ਮੈਕਰਚਰ ਡਰਾਈਵ ਦੇ ਇੱਕ ਹਿੱਸੇ ਤੇ ਇੱਕ ਸੌ ਵੀਹ ਯੂਨਿਟ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕੈਂਪੋਨੀ ਦੇ ਪ੍ਰਸਤਾਵ ਵਿੱਚ ਰੈਪਰਾਊਂਡ ਸਪੋਰਟ, ਇੱਕ community garden, training space, common room, day care, confectionery ਅਤੇ ਹੋਰ ਬਹੁਤ ਕੁਝ ਸ਼ਾਮਿਲ ਹੈ। ਕੈਂਪੋਨੀ ਦੇ ਟਰਸਟੀਆਂ ਦੀ ਚੇਅਰਪਰਸਨ ਐਂਜੇਲਾ ਬਿਸ਼ਪ ਨੇ ਕਿਹਾ ਹੈ ਕਿ ਕਿਫਾਇਤੀ ਰਿਹਾਇਸ਼ ਲਈ ਉਹਨਾਂ ਦੀ ਉਡੀਕ ਸੂਚੀ ਰੋਜ਼ਾਨਾ ਵਧਦੀ ਜਾ ਰਹੀ ਹੈ। ਬਿਸ਼ਪ ਨੇ ਕਮੇਟੀ ਦੀ ਮੀਟਿੰਗ ਦੇ ਵਿੱਚ ਕਿਹਾ ਕਿ ਇਸ ਵੇਲੇ ਸਾਡੇ ਪੂਰੇ ਪੋਰਟਫੋਲੀਓ ਲਈ ਸਾਡੇ ਕੋਲ ਅੱਠ ਸੌ ਤੋਂ ਵੱਧ ਵਿਅਕਤੀ ਤੇ ਪਰਿਵਾਰ ਨੇ ਜੋ ਸਾਡੇ ਕੋਲ ਮੌਜੂਦ ਕਿਸੇ ਵੀ ਕਿਫਾਇਤੀ ਰਿਹਾਇਸ਼ ਲਈ ਉਡੀਕ ਸੂਚੀ ਦੇ ਵਿੱਚ ਨੇ, ਯਾਨੀ ਕਿ ਵੇਟਿੰਗ ਲਿਸਟ ਦੇ ਵਿੱਚ ਨੇ, ਜਦਕਿ ਸੰਗਠਨ ਨੂੰ ਪੰਜ ਦਸ਼ਮਲਵ ਛੇ ਮਿਲੀਅਨ ਡਾਲਰ ਪੂੰਜੀ ਗ੍ਰਾਂਟਾਂ 'ਚ ਅਤੇ ਲਗਭਗ ਇੱਕ ਮਿਲੀਅਨ ਡਾਲਰ ਪ੍ਰੋਤਸਾਹਨ ਰਾਹੀਂ ਮਿਲ ਰਹੇ ਨੇ। ਬਿਸ਼ਪ ਨੇ ਇਹ ਵੀ ਕਿਹਾ ਹੈ ਕਿ ਇਹ ਸੌਦਾ ਕੈਂਪੋਨੀ ਲਈ ਲਾਗਤ ਤੋਂ ਬਿਨਾਂ ਨਹੀਂ ਆਉਂਦਾ, ਜਿਸ ਨੂੰ ਹਜੇ ਵੀ ਸਿਰਫ ਜ਼ਮੀਨ ਲਈ ਲਗਭਗ ਸਾਢੇ ਤਿੰਨ ਮਿਲੀਅਨ ਡਾਲਰ ਦਾ ਭੁਗਤਾਨ ਕਰਨਾ ਪੈਂਦਾ ਹੈ। ਇੱਕ ਹੋਰ ਪ੍ਰੋਜੈਕਟ ਜੋ ਕਿ ਥੋੜ੍ਹਾ ਛੋਟਾ ਹੈ, ਉਸ ਵਿੱਚ ਇੱਕ ਸੌ ਬਾਰਾਂ ਕਿਫਾਇਤੀ ਯੂਨਿਟਾਂ ਤੇ ਸਸਕੇਟੂਨ ਓਪਨ ਡੋਰ ਸੁਸਾਇਟੀ ਦੁਆਰਾ ਪ੍ਰਸਤਾਵਿਤ ਕੀਤਾ ਜਾ ਰਿਹਾ ਹੈ, ਜਿਸ ਦਾ ਆਪਣਾ ਵਿਲੱਖਣ ਦ੍ਰਿਸ਼ਟੀਕੋਣ ਹੈ, ਜੋ ਵਰਤਮਾਨ 'ਚ ਤੇਈਵੀਂ ਸਟਰੀਟ ਈਸਟ ਅਤੇ ਥਰਡ ਐਵਨਿਊ ਨਾਰਥ ਦੇ ਕੋਨੇ ਤੇ ਇੱਕ ਪਾਰਕਿੰਗ ਲਾਟ ਹੈ।
ਐਸਓਡੀਐਸ ਦੇ ਫੰਡ ਵਿਕਾਸ ਅਤੇ ਸੰਚਾਰ ਪ੍ਰਬੰਧਕ ਅਹਿਮਦ ਮਜੀਦ ਨੇ ਕਿਹਾ ਹੈ ਕਿ S O D S Welcome Place affordable housing community ਬਣਾਉਣ ਲਈ ਇੱਕ ਪਰਿਵਰਤਨਸ਼ੀਲ ਪਹਿਲਕਦਮੀ ਸ਼ੁਰੂ ਕਰ ਰਿਹਾ ਹੈ, ਇੱਕ ਉਦੇਸ਼ ਨਿਰਮਿਤ ਕੇਂਦਰੀਕ੍ਰਿਤ ਸਹੂਲਤ ਜੋ ਕਿਫਾਇਤੀ ਰਿਹਾਇਸ਼ ਨੂੰ ਵਿਆਪਕ ਭਾਈਚਾਰਕ ਸੇਵਾਵਾਂ ਨਾਲ ਜੋੜਦੀ ਹੈ। ਮਜੀਦ ਨੇ ਕਿਹਾ ਕਿ ਡਾਊਨਟਾਊਨ ਹੱਬ ਸੈਟਲਮੈਂਟ ਅਤੇ ਏਕੀਕਰਨ ਸੇਵਾਵਾਂ, ਸਮਾਜਿਕ ਅਤੇ ਭਾਵਨਾਤਮਕ ਸਹਾਇਤਾ, ਬੱਚਿਆਂ ਤੇ ਯੁਵਾ ਸੇਵਾਵਾਂ, ਭੋਜਨ ਸੁਰੱਖਿਆ ਪ੍ਰੋਗਰਾਮ, ਕਲਾਸਰੂਮ, ਇੱਕ ਨਸਲੀ ਕਰਿਆਨੇ ਦੀ ਦੁਕਾਨ ਤੇ ਇੱਕ ਡੇ ਕੇਅਰ ਵਰਗੀਆਂ ਰੈਪ ਅਰਾਊਂਡ ਸਹਾਇਤਾ ਵੀ ਪ੍ਰਦਾਨ ਕਰੇਗਾ। ਮਜੀਦ ਨੇ ਕਿਫਾਇਤੀ ਰਿਹਾਇਸ਼ੀ ਵਿਕਲਪਾਂ ਦੀ ਮਹੱਤਵਪੂਰਨ ਲੋੜ ਨੂੰ ਉਜਾਗਰ ਕਰਦਿਆਂ ਕਿਹਾ ਕਿ ਅਕਤੂਬਰ ਦੋ ਹਜ਼ਾਰ ਬਾਈ ਤੇ ਅਕਤੂਬਰ ਦੋ ਹਜ਼ਾਰ ਤੇਈ ਦੇ ਵਿਚਾਲੇ ਸਸਕੇਟੂਨ ਦੀ ਆਬਾਦੀ ਚੌਦਾਂ ਹਜ਼ਾਰ ਚਾਰ ਸੌ ਵਿਅਕਤੀਆਂ ਦਾ ਵਾਧਾ ਹੋਇਆ ਹੈ, ਜੋ ਕਿ ਯੁੱਧ ਤੋਂ ਬਾਅਦ ਦੇ ਯੁੱਗ ਵਿੱਚ ਸਾਲ ਦਰ ਸਾਲ ਸਭ ਤੋਂ ਵੱਡਾ ਵਾਧਾ ਹੈ, ਜਿਸ 'ਚ ਪਚਾਸੀ ਫੀਸਦੀ ਵਾਧਾ ਨਵੇਂ ਆਉਣ ਵਾਲਿਆਂ ਨੂੰ ਹੋਇਆ ਹੈ। ਸ਼ਹਿਰ ਪ੍ਰਸ਼ਾਸਨ ਦੀ ਰਿਪੋਰਟ ਵਿੱਚ ਐਸਓਡੀਐਸ ਲਈ ਪੰਜ ਦਸ਼ਮਲਵ ਛੇ ਮਿਲੀਅਨ ਡਾਲਰ ਦੀਆਂ ਗ੍ਰਾਂਟਾਂ ਅਤੇ ਲਗਭਗ ਅੱਠ ਲੱਖ ਪੰਜਾਹ ਹਜ਼ਾਰ ਡਾਲਰ ਟੈਕਸ ਛੋਟਾਂ ਦੀ ਸੂਚੀ ਦਿੱਤੀ ਗਈ ਹੈ। ਰਿਪੋਰਟ ਵਿੱਚ ਸਭ ਤੋਂ ਛੋਟਾ ਕਿਫਾਇਤੀ ਰਿਹਾਇਸ਼ੀ ਪ੍ਰੋਜੈਕਟ ਇੱਕ ਨਿੱਜੀ ਕਾਰੋਬਾਰ ਦੁਆਰਾ ਮੁਨਾਫੇ ਲਈ ਬਣਾਇਆ ਗਿਆ ਹੈ, ਇੱਕ ਬ੍ਰੌਡਵੇ ਐਵੇਨਿਊ ਅਤੇ ਰੂਥ ਸਟਰੀਟ ਦੇ ਕੋਨੇ ਤੇ ਸਥਿਤ ਹੋਵੇਗਾ, ਜਿਸ 'ਚ ਚੌਵੀ ਕਿਫਾਇਤੀ ਇਕਾਈਆਂ ਹੋਣਗੀਆਂ। ਇਸ ਨੂੰ ਇੱਕ ਦਸ਼ਮਲਵ ਦੋ ਮਿਲੀਅਨ ਡਾਲਰ ਦੀਆਂ ਗ੍ਰਾਂਟਾਂ ਤੇ ਲਗਭਗ ਇੱਕ ਲੱਖ ਡਾਲਰ ਟੈਕਸ ਛੋਟਾਂ ਮਿਲ ਰਹੀਆਂ ਨੇ। ਸ਼ਹਿਰ ਪ੍ਰਸ਼ਾਸਨ ਨੇ ਕਮੇਟੀ ਦੀ ਮੀਟਿੰਗ 'ਚ ਨੋਟ ਕੀਤਾ ਹੈ ਕਿ ਭਾਵੇਂ ਇਮਾਰਤ ਵੇਚ ਦਿੱਤੀ ਜਾਂਦੀ ਹੈ, ਅਗਲੇ ਮਾਲਕ ਨੂੰ ਸ਼ਹਿਰ ਨਾਲ ਸਮਝੌਤਾ ਕਾਇਮ ਰੱਖਣਾ ਪਵੇਗਾ, ਜਿਸ 'ਚ ਘੱਟੋ-ਘੱਟ ਵੀਹ ਸਾਲਾਂ ਲਈ ਕਿਰਾਏ ਨੂੰ ਕਿਫਾਇਤੀ ਰੱਖਣਾ ਸ਼ਾਮਿਲ ਹੈ। ਸਸਕੈਚੁਆਨ ਯੂਨੀਵਰਸਿਟੀ ਦੇ ਭੂਗੋਲ ਅਤੇ ਯੋਜਨਾਬੰਦੀ ਵਿਭਾਗ 'ਚ ਸਹਾਇਕ ਪ੍ਰੋਫੈਸਰ ਇਹਾਬ ਦਿਆਬ ਪ੍ਰੋਜੈਕਟਾਂ ਦਾ ਸਮਰਥਨ ਕਰਦੇ ਨੇ। ਰੰਗ ਨੇ ਕਿਹਾ ਹੈ ਕਿ ਡਾਊਨਟਾਊਨ 'ਚ ਹੋਰ ਰਿਹਾਇਸ਼ਾਂ ਬਣਾਉਣ ਨਾਲ ਜਨਤਕ ਆਵਾਜਾਈ ਸਵਾਰੀਆਂ ਨੂੰ ਬਿਹਤਰ ਬਣਾਉਣ 'ਚ ਮਦਦ ਮਿਲੇਗੀ, ਜਦਕਿ ਘੱਟ ਆਮਦਨ ਵਾਲੇ ਲੋਕਾਂ ਨੂੰ ਆਵਾਜਾਈ ਲਈ ਵਧੇਰੇ ਪਹੁੰਚਯੋਗਤਾ ਵੀ ਮਿਲੇਗੀ। ਥੰਡਰ ਬੇ ਦੇ ਉਹਨਾਂ ਡਰਾਈਵਰਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਜੋ ਗੈਰ ਕਾਨੂੰਨੀ ਤੌਰ ਤੇ ਸਕੂਲ ਬੱਸਾਂ ਦੇ ਵਿੱਚੋਂ ਲੰਘ ਰਹੇ ਨੇ, ਯਾਨੀ ਕਿ ਸਕੂਲ ਬੱਸਾਂ ਨੂੰ ਕ੍ਰਾਸ ਕਰ ਰਹੇ ਨੇ। ਮੌਜੂਦਾ ਸਕੂਲ ਸਾਲ ਦੇ ਲਈ ਬੱਸ ਡਰਾਈਵਰਾਂ ਨੂੰ ਪ੍ਰਤੀ ਦਿਨ ਔਸਤਨ ਸੱਤ ਦਸ਼ਮਲਵ ਸੱਤ ਉਲੰਘਣਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਸ਼ਹਿਰ ਦੇ ਸਕੂਲ ਟਰਾਂਸਪੋਰਟੇਸ਼ਨ ਕੰਸੋਰਟੀਅਮ ਨੇ ਕਿਹਾ ਹੈ ਕਿ ਥੰਡਰ ਬੇ 'ਚ ਸਕੂਲ ਬੱਸਾਂ ਨੂੰ ਗੈਰਕਾਨੂੰਨੀ ਢੰਗ ਨਾਲ ਲੰਘਾਉਣ ਵਾਲੇ ਡਰਾਈਵਰ ਇੱਕ ਗੰਭੀਰ ਸਮੱਸਿਆ ਬਣੇ ਹੋਏ ਨੇ। ਇਕੱਤੀ ਜਨਵਰੀ ਤੱਕ ਸ਼ਹਿਰ ਦੇ ਸਕੂਲ ਬੱਸ ਡਰਾਈਵਰਾਂ ਨੇ ਸੱਤ ਸੌ ਸੈਂਤੀ ਵਾਹਨਾਂ ਨੂੰ ਗੈਰਕਾਨੂੰਨੀ ਢੰਗ ਨਾਲ ਉਹਨਾਂ ਦੀ ਬੱਸ ਵਿੱਚੋਂ ਲੰਘਣ ਦੀ ਰਿਪੋਰਟ ਦਿੱਤੀ ਸੀ, ਜਦਕਿ ਇਸ ਦਾ ਸਟਾਪ ਆਰਮ ਵਧਿਆ ਹੋਇਆ ਸੀ ਤੇ ਲਾਲ ਬੱਤੀਆਂ ਚਮਕ ਰਹੀਆਂ ਸਨ। ਇਹ ਪ੍ਰਤੀ ਸਕੂਲ ਦਿਨ ਔਸਤਨ ਸੱਤ ਦਸ਼ਮਲਵ ਸੱਤ ਵਾਹਨ ਨੇ। Student Transportation Services of Thunder Bay ਨੇ ਇੱਕ ਫੇਸਬੁੱਕ ਪੋਸਟ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇਹ ਦੋ ਹਜ਼ਾਰ ਤੇਈ ਚੌਵੀ ਚ ਪ੍ਰਤੀ ਸਕੂਲ ਦਿਨ ਔਸਤਨ ਸਾਢੇ ਛੇ, ਦੋ ਹਜ਼ਾਰ ਬਾਈ ਤੇਈ ਚ ਪ੍ਰਤੀ ਸਕੂਲ ਔਸਤਨ ਪੰਜ ਦਸ਼ਮਲਵ ਦੋ ਤੇ ਦੋ ਹਜ਼ਾਰ ਇੱਕੀ ਬਾਈ ਚ ਪ੍ਰਤੀ ਸਕੂਲ ਔਸਤਨ ਤਿੰਨ ਦਸ਼ਮਲਵ ਸੱਤ ਤੋਂ ਕਿਤੇ ਜ਼ਿਆਦਾ ਵੱਧ ਹੈ। ਐਸ ਟੀ ਐਸ ਟੀ ਬੀ ਦੇ ਕੰਸੋਰਟੀਅਮ ਮੈਨੇਜਰ ਕ੍ਰੇਗ ਮਰਫੀ ਨੇ ਕਿਹਾ ਕਿ ਉਲੰਘਣਾਵਾਂ ਦੀ ਰਿਪੋਰਟ ਬੱਸ ਡਰਾਈਵਰਾਂ ਦੁਆਰਾ ਖੁਦ ਕੀਤੀ ਜਾਂਦੀ ਹੈ। ਇਹ ਜਾਣਕਾਰੀ ਥੰਡਰ ਬੇ ਪੁਲਿਸ ਅਤੇ ਸਥਾਨਕ ਓ ਪੀ ਪੀ ਨਾਲ ਸਾਂਝੀ ਕੀਤੀ ਜਾਂਦੀ ਹੈ।
ਉਹਨਾਂ ਕਿਹਾ ਕਿ ਇਹ ਬਹੁਤ ਨਿਰਾਸ਼ਾਜਨਕ ਹੈ। ਜ਼ਾਹਿਰ ਹੈ ਕਿ ਅਸੀਂ ਕਈ ਸਾਲਾਂ ਤੋਂ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸਥਿਤੀ ਨਾਲ ਨਜਿੱਠਣ 'ਚ ਸਾਡੀ ਮਦਦ ਕਰਨ ਲਈ ਸਰਕਾਰ ਦੇ ਵੱਖ-ਵੱਖ ਪੱਧਰਾਂ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਕਿਹਾ ਕਿ ਸਾਡਾ ਕੰਮ ਵਿਦਿਆਰਥੀਆਂ ਦੀ ਸੁਰੱਖਿਆ ਹੈ, ਪਰ ਇਹ ਪੂਰੇ ਭਾਈਚਾਰੇ ਦੀ ਚਿੰਤਾ ਹੋਣੀ ਚਾਹੀਦੀ ਹੈ ਅਤੇ ਜਦੋਂ ਸਾਡੇ ਕੋਲ ਅਜਿਹੀ ਸਥਿਤੀ ਹੁੰਦੀ ਹੈ ਜਿੱਥੇ ਸਾਡੇ ਭਾਈਚਾਰੇ ਵਿੱਚ ਵਾਹਨ ਚਾਲਕ ਬੱਚਿਆਂ ਦੀ ਜਾਨ ਤੇ ਸੁਰੱਖਿਆ ਨੂੰ ਖਤਰੇ 'ਚ ਪਾ ਰਹੇ ਹੁੰਦੇ ਨੇ, ਤਾਂ ਇਹ ਬਹੁਤ ਨਿਰਾਸ਼ਾਜਨਕ ਹੁੰਦਾ ਹੈ ਜਦੋਂ ਅਸੀਂ ਵੇਖਦੇ ਹਾਂ ਕਿ ਇਹ ਗਿਣਤੀ ਸਾਲ ਦਰ ਸਾਲ ਵੱਧਦੀ ਜਾ ਰਹੀ ਹੈ। ਥੰਡਰ ਬੇ 'ਚ ਸਕੂਲ ਬੱਸਾਂ ਦੇ ਵਿੱਚ ਸਟਾਪ ਆਰਮ ਕੈਮਰੇ ਨਹੀਂ ਹਨ, ਜੋ ਕਿ ਰੁਕੀ ਹੋਈ ਸਕੂਲ ਬੱਸ ਤੋਂ ਗੈਰਕਾਨੂੰਨੀ ਢੰਗ ਨਾਲ ਲੰਘਣ ਵਾਲੇ ਕਿਸੇ ਵੀ ਵਾਹਨ ਦੀ ਫੋਟੋ ਆਪਣੇ ਆਪ ਲੈ ਲੈਣਗੇ। ਮਰਫੀ ਨੇ ਕਿਹਾ ਹੈ ਕਿ ਅਸੀਂ ਸ਼ਹਿਰ ਨੂੰ ਇੱਕ ਪੇਸ਼ਕਾਰੀ ਦਿੱਤੀ ਤਾਂ ਜੋ ਉਹਨਾਂ ਨੂੰ ਵਿਖਾਇਆ ਜਾ ਸਕੇ ਕਿ ਇੱਥੇ ਇੱਕ ਮੁੱਦਾ ਹੈ ਤੇ ਇਹ ਮਹੱਤਵਪੂਰਨ ਹੈ। ਉਸ ਸਮੇਂ ਓਨਟਾਰੀਓ ਸੂਬੇ 'ਚ ਸਟਾਪ ਆਰਮ ਕੈਮਰਿਆਂ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਸੀ। ਉਹ ਸਿਰਫ ਹਾਈਵੇ ਟ੍ਰੈਫਿਕ ਐਕਟ ਨੂੰ ਬਦਲਣ ਤੇ ਨਿਯਮਾਂ ਨੂੰ ਲਿਖਣ ਤੇ ਕੰਮ ਕਰ ਰਹੇ ਸਨ ਤਾਂ ਜੋ ਸਟਾਪ ਆਰਮ ਕੈਮਰੇ ਵੀਡੀਓ ਫੁਟੇਜ ਬਿਨਾਂ ਕਿਸੇ ਚਸ਼ਮਦੀਦ ਗਵਾਹ ਦੇ ਲੋੜ ਦੇ ਅਦਾਲਤ ਦੇ ਵਿੱਚ ਸਵੀਕਾਰਯੋਗ ਹੋਣ। ਹਾਲਾਂਕਿ ਦੋ ਹਜ਼ਾਰ ਬਾਈ 'ਚ ਸ਼ਹਿਰ ਨੇ ਕਿਹਾ ਹੈ ਕਿ ਸਟਾਪ ਆਰਮ ਕੈਮਰੇ ਇਸ ਸਮੇਂ ਸੰਭਵ ਨਹੀਂ ਹਨ। ਕੌਂਸਲ ਨੂੰ ਦਿੱਤੀ ਗਈ ਇੱਕ ਰਿਪੋਰਟ ਵਿੱਚ ਸ਼ਹਿਰ ਪ੍ਰਸ਼ਾਸਨ ਨੇ ਕਿਹਾ ਕਿ ਕੈਮਰਿਆਂ ਦੁਆਰਾ ਕੈਦ ਕੀਤੀਆਂ ਗਈਆਂ ਕਿਸੇ ਵੀ ਤਸਵੀਰਾਂ ਨੂੰ ਸੂਬਾਈ ਅਪਰਾਧ ਅਧਿਕਾਰੀਆਂ ਦੁਆਰਾ ਸਮੀਖਿਆ ਲਈ ਟੋਰਾਂਟੋ ਦੇ ਇੱਕ ਪ੍ਰੋਸੈਸਿੰਗ ਸੈਂਟਰ 'ਚ ਭੇਜਣ ਦੀ ਜ਼ਰੂਰਤ ਹੋਵੇਗੀ। ਹਾਲਾਂਕਿ ਰਿਪੋਰਟ 'ਚ ਕਿਹਾ ਗਿਆ ਹੈ ਕਿ processing centre stop arm camera footage ਸਵੀਕਾਰ ਨਹੀਂ ਕਰ ਰਿਹਾ, ਜਿਸ ਦਾ ਮਤਲਬ ਹੈ ਕਿ ਸ਼ਹਿਰ ਨੂੰ ਆਪਣਾ ਪ੍ਰੋਗਰਾਮ ਸ਼ੁਰੂ ਕਰਨਾ ਪਵੇਗਾ ਜਾਂ ਕਿਸੇ ਹੋਰ ਸ਼ਹਿਰ ਨਾਲ ਭਾਈਵਾਲੀ ਕਰਨੀ ਪਵੇਗੀ ਜੋ ਪਹਿਲਾਂ ਹੀ ਅਜਿਹਾ ਕਰ ਰਹੀ ਹੈ। ਜਦੋਂ ਰਿਪੋਰਟ ਜਾਰੀ ਕੀਤੀ ਗਈ ਤਾਂ ਇਹ ਨੋਟ ਕੀਤਾ ਗਿਆ ਕਿ ਓਨਟਾਰੀਓ ਦਾ ਇੱਕੋ ਇੱਕ ਹੋਰ ਸ਼ਹਿਰ ਜੋ ਆਪਣੇ ਸਟਾਪ ਆਰਮ ਕੈਮਰਾ ਫੁਟੇਜ ਦੀ ਪ੍ਰਕਿਰਿਆ ਕਰ ਰਿਹਾ ਸੀ, ਉਹ ਆਟਵਾ ਸੀ, ਜੋ ਦੂਜੀਆਂ ਨਗਰ ਪਾਲਿਕਾਵਾਂ ਤੋਂ ਫੁਟੇਜ ਸਵੀਕਾਰ ਨਹੀਂ ਕਰ ਰਿਹਾ ਸੀ। ਮਰਫੀ ਨੇ ਕਿਹਾ ਕਿ ਪ੍ਰੋਸੈਸਿੰਗ ਇੱਕ ਸਮੱਸਿਆ ਬਣੀ ਹੋਈ ਹੈ। ਸੂਬਾ ਡਰਾਈਵਰ ਜਾਣਕਾਰੀ ਦਾ ਇੱਕ ਡਾਟਾਬੇਸ ਰੱਖਦੇ ਨੇ, ਜਿਸ ਨਾਲ ਉਹਨਾਂ ਵਾਹਨਾਂ ਦੇ ਮਾਲਕਾਂ ਦੀ ਪਛਾਣ ਕੀਤੀ ਜਾ ਸਕੇਗੀ ਜੋ ਸਕੂਲ ਬੱਸ ਨੂੰ ਗੈਰਕਾਨੂੰਨੀ ਢੰਗ ਨਾਲ ਲੰਘਾਉਂਦੇ ਹੋਏ ਕੈਮਰੇ 'ਚ ਕੈਦ ਹੋ ਜਾਂਦੇ ਨੇ ਤੇ ਉਹਨਾਂ ਦੀ ਟਿਕਟ ਕੱਟੀ ਜਾ ਸਕੇਗੀ। ਮਰਫੀ ਨੇ ਕਿਹਾ ਕਿ ਅਜਿਹੀਆਂ ਕੰਪਨੀਆਂ ਨੇ ਜੋ ਸਟਾਪ ਆਰਮ ਕੈਮਰੇ ਲਗਾਉਣ ਅਤੇ ਫੁਟੇਜ ਦੀ ਪ੍ਰਕਿਰਿਆ ਕਰਨ ਲਈ ਤਿਆਰ ਨੇ ਤੇ ਜੇਕਰ ਕੋਈ ਉਲੰਘਣਾ ਪਾਈ ਜਾਂਦੀ ਹੈ ਤਾਂ ਇਸ ਨੂੰ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਨੂੰ ਭੇਜਣ ਲਈ ਤਿਆਰ ਨੇ। ਖਰਚੇ ਜਾਰੀ ਕੀਤੀਆਂ ਗਈਆਂ ਟਿਕਟਾਂ ਦੁਆਰਾ ਕਵਰ ਕੀਤੇ ਜਾਣਗੇ। ਜਦੋਂ ਟਿਕਟ ਦਾ ਭੁਗਤਾਨ ਕੀਤਾ ਜਾਂਦਾ ਹੈ ਤਾਂ ਇੱਕ ਪ੍ਰਤੀਸ਼ਤ ਕੰਪਨੀ ਨੂੰ ਲਾਗਤਾਂ ਨੂੰ ਪੂਰਾ ਕਰਨ ਲਈ ਜਾਂਦਾ ਹੈ। ਹਾਲਾਂਕਿ ਮਰਫੀ ਨੇ ਕਿਹਾ ਕਿ ਸੂਬਾ ਆਪਣੇ ਵਾਹਨ ਮਾਲਕਾਂ ਦੇ ਡੇਟਾਬੇਸ ਤੱਕ ਉਹਨਾਂ ਕੰਪਨੀਆਂ ਨੂੰ ਪਹੁੰਚ ਕਰਨ ਦੀ ਇਜਾਜ਼ਤ ਨਹੀਂ ਦੇਵੇਗਾ ਜੋ ਸਟਾਪ ਆਰਮ ਕੈਮਰਾ ਪ੍ਰੋਗਰਾਮ ਚਲਾਉਂਦੀਆਂ ਨੇ। ਮੀਡੀਆ ਨੇ ਓਨਟਾਰੀਓ ਦੇ ਆਵਾਜਾਈ ਮੰਤਰਾਲੇ ਦੇ ਨਾਲ ਵੀ ਇਸ ਮਾਮਲੇ ਦੇ ਉੱਤੇ ਪ੍ਰਤੀਕਰਮ ਲੈਣ ਵਾਸਤੇ ਸੰਪਰਕ ਕੀਤਾ, ਪਰ ਫਿਲਹਾਲ ਤੱਕ ਕੋਈ ਵੀ ਜਵਾਬ ਨਹੀਂ ਸੀ ਮਿਲਿਆ। ਵਰਤਮਾਨ ਵਿੱਚ ਥੰਡਰ ਬੇ ਵਿੱਚ ਬੱਸ ਡਰਾਈਵਰਾਂ ਨੂੰ ਉਹਨਾਂ ਡਰਾਈਵਰਾਂ ਬਾਰੇ ਜਾਣਕਾਰੀ ਰਿਕਾਰਡ ਕਰਨ ਲਈ ਕਿਹਾ ਜਾ ਰਿਹਾ ਹੈ ਜੋ ਉਹਨਾਂ ਨੂੰ ਗੈਰਕਾਨੂੰਨੀ ਢੰਗ ਨਾਲ ਲੰਘਾਉਂਦੇ ਨੇ, ਪਰ ਮਰਫੀ ਨੇ ਕਿਹਾ ਕਿ ਇਹ ਹਮੇਸ਼ਾ ਸੰਭਵ ਨਹੀਂ ਹੁੰਦਾ। ਇਸ ਦੌਰਾਨ ਸੰਘੀ ਸਰਕਾਰ ਨੇ ਸਕੂਲ ਬੱਸਾਂ ਤੇ ਪੈਰੀਮੀਟਰ ਵਿਜ਼ਿਬਿਲਟੀ ਸਿਸਟਮ ਲਾਜ਼ਮੀ ਕਰਨ ਦਾ ਵੀ ਐਲਾਨ ਕੀਤਾ ਹੈ। ਜ਼ਿਕਰ ਖਾਸ ਹੈ ਕਿ ਟਰਾਂਸਪੋਰਟ Canada ਨੇ ਕਿਹਾ ਹੈ ਕਿ ਪੈਰੀਮੀਟਰ ਵਿਜ਼ਿਬਿਲਟੀ ਸਿਸਟਮ ਲਈ ਨਵੀਂ ਲੋੜ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਲਾਗੂ ਹੋ ਗਈ ਸੀ ਤੇ ਸਾਰੀਆਂ ਨਵੀਆਂ ਬੱਸਾਂ ਇੱਕ ਨਵੰਬਰ ਦੋ ਹਜ਼ਾਰ ਸਤਾਈ ਤੋਂ ਪੈਰੀਮੀਟਰ ਵਿਜ਼ਿਬਿਲਟੀ ਸਿਸਟਮ ਨਾਲ ਲੈਸ ਹੋਣਗੀਆਂ।
ਓਨਟਾਰੀਓ ਦੇ ਐਨਡੀਪੀ ਨੇਤਾ ਨੇ ਸੂਬੇ ਭਰ ਦੇ ਵਿੱਚ ਪੈਂਤੀ ਸੌ ਨਵੇਂ ਡਾਕਟਰਾਂ ਦੀ ਭਰਤੀ ਕਰਨ, ਉੱਤਰੀ ਸਿਹਤ ਸੰਭਾਲ ਦਾ ਵਿਸਥਾਰ ਕਰਨ ਤੇ ਇੱਕ ਉੱਤਰੀ ਕਮਾਂਡ ਸੈਂਟਰ ਬਣਾਉਣ ਦਾ ਵਾਅਦਾ ਕੀਤਾ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਵਸਨੀਕਾਂ ਨੂੰ ਲੋੜੀਂਦੀ ਪਹੁੰਚ ਮਿਲ ਸਕੇ, ਉਹਨਾਂ ਪਰਿਵਾਰਾਂ ਨੂੰ ਖਾਸ ਕਰਕੇ ਜੋ ਡਾਕਟਰਾਂ ਤੱਕ ਪਹੁੰਚ ਨਹੀਂ ਕਰ ਪਾ ਰਹੇ। ਸਟਾਈਲਸ ਨੇ ਆਪਣੀ ਪਰਿਵਾਰਕ ਸਿਹਤ ਸੰਭਾਲ ਗਰੰਟੀ ਦਾ ਉਦਘਾਟਨ ਕੀਤਾ ਹੈ, ਜੋ ਓਨਟਾਰੀਓ ਐਨਡੀਪੀ ਸਰਕਾਰ ਦੇ ਦਫ਼ਤਰ 'ਚ ਪਹਿਲੇ ਸੌ ਦਿਨਾਂ ਵਿੱਚ ਵਧੇਰੇ ਪਰਿਵਾਰਕ ਸਿਹਤ ਟੀਮਾਂ ਬਣਾ ਰਹੇ ਨੇ। ਘੱਟ ਮਾਹਰ ਉਡੀਕ ਸਮੇਂ ਤੇ ਲਚਕੀਲੇ ਦੇਖਭਾਲ ਵਿਕਲਪਾਂ ਨੂੰ ਵੀ ਇਹ ਵੇਖਣਗੇ। ਉਹਨਾਂ ਨੇ ਵਾਅਦਾ ਕੀਤਾ ਹੈ ਕਿ ਇਹ ਯੋਜਨਾ ਸਾਰੇ ਓਨਟਾਰੀਓ ਵਾਸੀਆਂ ਨੂੰ ਟੀਮ ਆਧਾਰਿਤ ਪ੍ਰਾਇਮਰੀ ਕੇਅਰ ਪ੍ਰਦਾਤਾਵਾਂ ਦੇ ਨਾਲ ਜੋੜ ਦੇਵੇਗੀ। ਲੰਬੇ ਸਮੇਂ ਲਈ ਸਟਾਈਲਸ ਨੇ ਕਿਹਾ ਹੈ ਕਿ ਉਹ ਅਗਲੇ ਚਾਰ ਸਾਲਾਂ 'ਚ ਸੂਬੇ 'ਚ ਪੈਂਤੀ ਸੌ ਨਵੇਂ ਡਾਕਟਰਸ ਦੀ ਭਰਤੀ ਅਤੇ ਸਹਾਇਤਾ ਕਰਨਗੇ। ਉੱਤਰੀ ਓਨਟਾਰੀਓ ਦੇ ਲਈ ਵਿਸ਼ੇਸ਼ ਉਹਨਾਂ ਨੇ ਯਕੀਨੀ ਬਣਾਇਆ ਕਿ ਤਿੰਨ ਸੌ ਪੰਜਾਹ ਨਵੇਂ ਡਾਕਟਰਾਂ ਦੀ ਨਿਯੁਕਤੀ ਕੀਤੀ ਗਈ ਹੈ, ਜਿਸ ਵਿੱਚ ਦੋ ਸੌ ਨਵੇਂ ਪਰਿਵਾਰਕ ਡਾਕਟਰ ਤੇ ਡੇਢ ਸੌ ਮਾਹਰ ਸ਼ਾਮਿਲ ਨੇ। ਪ੍ਰਸਤਾਵਿਤ ਉੱਤਰੀ ਕਮਾਂਡ ਸੈਂਟਰ ਦੀ ਵਰਤੋਂ ਪੂਰੇ ਉੱਤਰੀ ਅਤੇ ਪੇਂਡੂ ਖੇਤਰਾਂ ਦੇ ਵਿੱਚ ਸਮਰੱਥਾ ਦਾ ਪ੍ਰਬੰਧਨ ਕਰਨ ਤੇ ਐਮਰਜੈਂਸੀ ਰੂਮ ਬੰਦ ਹੋਣ ਵਰਗੇ ਚੱਲ ਰਹੇ ਮੁੱਦਿਆਂ ਨੂੰ ਰੋਕਣ 'ਚ ਮਦਦ ਲਈ ਜਵਾਬਾਂ ਦਾ ਤਾਲਮੇਲ ਕਰਨ ਲਈ ਵੀ ਕੀਤੀ ਜਾਵੇਗੀ।
Access to doctors and access to care when you need it. More than two and a half million Ontarians are without a family doctor. And if we keep going down that path, that number is only going to get bigger and bigger. And after seven years of Doug Ford and his Conservatives, families are feeling it. Closed emergency rooms, increased wait times, burned out and disrespected healthcare workers, and millions of Ontarians who have no family doctor. That's his record. And the Liberal record? Well, I don't have to remind Northerners of their legacy when it comes to hallway medicine or frozen hospital budgets. What is amazing is the current Liberal leader says she thinks her party spent too much on healthcare. I mean, can you believe that? We can't trust Doug Ford or the Liberals to fix what they broke. Here in the Soo, ten thousand people lost their doctor, including my friend Sarah's dad. Even with an M P P who sat in Ford's cabinet, Sault Sainte Marie was ignored and abandoned. But people didn't take it lying down, and I was proud to join the fight here and at Queen's Park, where many of the folks who were affected, including steel workers and retirees, joined me because it was you, the steel workers, who built the health center, and you were not going to back down. We fought back, and I'm here today to say we can fix this. Today, I'm announcing the Family Health Guarantee. My commitment to you that an Ontario N D P government will connect every single Ontarian to team-based primary care. It's a major shift that will make it easier and faster to get the care that you need.
And here's how we're gonna do it. As Premier, I'll immediately launch one hundred days of action for primary care, making the quickest, most effective changes from day one, like fast-tracking the applications for new family health teams and also cutting the wait times with a central referral system. That'll make it easier to see a specialist. I've talked to physicians all across the province about what they need for their government. And let me tell you what they, they tell me. Marit, let's just let doctors be doctors. So we're gonna do just that by cutting down on the amount of paperwork that doctors are asked to do and giving them more admin support, support so that they can spend more time with patients. And we're gonna add at least three thousand five hundred doctors into the primary care system over the next four years. That is the scale of what's needed. We're going to clear barriers that are preventing thousands of internationally trained doctors from practicing here, and we're gonna get them into the workforce. And we're gonna take a targeted approach that delivers more care to the North. We're gonna hire three hundred and fifty doctors for Northern Ontario. Let me say that again. three hundred and fifty doctors for Northern Ontario. And we're gonna establish a Northern Command Center to manage the healthcare worker capacity all across the North.
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। Trump ਦੇ ਡਿਪੋਰਟ ਐਕਸ਼ਨ ਦਰਮਿਆਨ Canada ਨੇ ਦਿੱਤੀ ਖੁਸ਼ਖਬਰੀ, ਪੀਆਰ ਲਈ ਮੰਗੀਆਂ ਅਰਜ਼ੀਆਂ। America ਛੱਡ Canada ਦੀ Dunki ਲਗਾ ਰਹੇ ਲੋਕ, ਇੱਕ ਦੀ ਮੌਤ, ਪੰਦਰਾਂ ਲੋਕ ਹੋਏ ਗ੍ਰਿਫਤਾਰ। ਕਿਫਾਇਤੀ ਰਿਹਾਇਸ਼ੀ ਪ੍ਰੋਜੈਕਟ ਵੱਲ ਵਧ ਰਹੀ ਹੈ ਸਸਕੇਟੂਨ ਸਿਟੀ ਕੌਂਸਲ, ਪ੍ਰੋਜੈਕਟ ਨੂੰ ਮਿਲੀ ਮਨਜ਼ੂਰੀ ਤਾਂ ਦੋ ਸੌ ਛਪੰਜਾ ਨਵੇਂ ਕਿਫਾਇਤੀ ਕਿਰਾਏ ਦੇ ਯੂਨਿਟ ਬਣਾਏ ਜਾਣਗੇ। ਥੰਡਰ ਬੇ ਦੇ ਡਰਾਈਵਰਸ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ, ਗੈਰ ਕਾਨੂੰਨੀ ਤੌਰ ਤੇ ਸਕੂਲ ਬੱਸਿਸ ਨੂੰ ਕਰ ਰਹੇ ਨੇ ਕ੍ਰਾਸ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਂ ਅਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।